ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 12ਵਾਂ ਅੰਕੜਾ ਵਿਗਿਆਨ, ਅਭਿਆਸ ਨੰਬਰ 12.1 ਤੇ ਬੱਚਿਓ ਇਸ ਅਭਿਆਸ ਦੇ ਅਖੀਰਲੇ ਦੋ ਸਵਾਲ 8ਵਾਂ 9ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਖਾਸ ਤੌਰ ਤੇ ਜਿਹੜੇ ਗ੍ਰਾਫ ਨੇ ਉਹਨਾਂ ਨੂੰ ਆਪਣੇ ਆਪ ਬਣਾਉਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਅੰਗਰੇਜ਼ੀ ਦੀਆਂ ਤਿੰਨ ਪਲੇਲਿਸਟਾਂ ਹੋਰ ਹਨ, 9th English MCB, 9th English literature, 9th grammar. ਇੱਕ ਜਨਰਲ ਨੌਲੇਜ ਦੀ ਪਲੇਲਿਸਟ ਹੈ ਜਿਹਦਾ ਨਾਮ ਹੈ ਐਬਰੀਵੇਸ਼ਨਸ। ਵਿਗਿਆਨ ਦੀ ਪਲੇਲਿਸਟ ਹੈਗੀ ਹੈ ਨੌਵੀਂ ਵਿਗਿਆਨ, ਅੰਗਰੇਜ਼ੀ ਮੀਡੀਅਮ 'ਚ ਹੈਗੀ ਹੈ 9th science, ਤੇ ਗਣਿਤ ਦੇ ਨਾਲ ਜੁੜੀਆਂ 9th math notes, ਜਿਹਦੇ ਵਿੱਚ ਗਣਿਤ ਦੀਆਂ ਪਰਿਭਾਸ਼ਾਵਾਂ ਨੂੰ ਸਮਝਾਇਆ ਗਿਆ ਹੈ। ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਹੈ math shortcuts and tricks. ਸੋ ਤੁਸੀਂ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਲਿਸਟਾਂ ਨੂੰ, ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਦੇਖੋ ਤੇ ਤੁਹਾਡੀਆਂ ਵਿਗਿਆਨ ਦੀਆਂ ਤੇ ਅੰਗਰੇਜ਼ੀ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ, ਇਹ ਥੋੜ੍ਹੇ ਵੱਖਰੇ ਕਿਸਮ ਦੇ ਨੇ ਤੇ ਬੜੇ ਧਿਆਨ ਨਾਲ ਇਹ 'ਚ ਜੋ ਇੱਕ ਬਦਲਾਅ ਕਰਨਾ ਹੈ ਉਹਨੂੰ ਬੜੇ ਧਿਆਨ ਦੇ ਨਾਲ ਤੁਸੀਂ ਦੇਖਣਾ, ਸਮਝਣਾ, ਮੈਂ ਵਿਸਥਾਰ ਦੇ ਨਾਲ ਸਮਝਾਵਾਂਗਾ, ਠੀਕ ਹੈ। ਕਹਿੰਦੇ ਇੱਕ ਪਾਰਕ ਵਿੱਚ ਖੇਡ ਰਹੇ ਵੱਖ-ਵੱਖ ਉਮਰ ਦੇ ਬੱਚਿਆਂ ਦੀ ਸੰਖਿਆ ਦਾ ਇੱਕ ਅਚਾਨਕ ਅਚਨਚੇਤ, ਅਚਾਨਕ ਕਹਿ ਲਓ, ਅਚਨਚੇਤ ਕਹਿ ਲਓ, ਰੈਂਡਮ, ਭਾਵ ਬਿਨਾਂ ਕਿਸੇ ਪੁਨਰ ਵਿਚਾਰ ਦੇ, ਵੀ ਕਿਸੇ ਤਰਤੀਬ ਵਿੱਚ ਨਹੀਂ, ਬੇਤਰਤੀਬਾ, ਜਿੱਦਾਂ ਵੀ ਅਸੀਂ ਝੋਲੇ ਦੇ ਵਿੱਚ ਕੋਈ ਬਹੁਤ ਸਾਰੀ ਪਰਚੀਆਂ ਪਾਈਆਂ ਹੋਣ ਤੇ ਅੱਖਾਂ ਮੀਟ ਕੇ ਜਾਂ ਉੱਧਰ ਨੂੰ ਮੂੰਹ ਕਰਕੇ ਹੱਥ ਪਾਈਏ ਤੇ ਕੱਢ ਲਈਏ, ਉਹਨੂੰ ਕਿਹਾ ਜਾਂਦਾ ਰੈਂਡਮ, ਠੀਕ ਹੈ। ਰੈਂਡਮ ਸਰਵੇ ਕਰਨ ਤੇ ਹੇਠ ਲਿਖੇ ਅੰਕੜੇ ਪ੍ਰਾਪਤ ਹੋਏ, ਇਹ ਵਾਲੇ ਹੇਠ ਲਿਖੇ ਅੰਕੜੇ, ਠੀਕ ਹੈ। ਉੱਪਰ ਦਿੱਤੇ ਅੰਕੜੇ ਵਾਲੀ ਇਹ ਵਾਲੇ ਅੰਕੜੇ ਨੇ ਨੂੰ ਨਿਰੂਪਿਤ ਕਰਨ ਲਈ ਇੱਕ ਆਇਤ ਚਿੱਤਰ ਖਿੱਚੋ। ਆਇਤ ਚਿੱਤਰ ਮਤਲਬ ਕਿ Histogram. ਹੁਣ ਬੱਚਿਓ ਆਇਤ ਚਿੱਤਰ ਅਸੀਂ ਪਹਿਲਾਂ ਵੀ ਖਿੱਚੇ ਨੇ, ਪਰ ਉਹਨਾਂ ਵਿੱਚ ਜਿਹੜਾ ਵਰਗ ਦੀ ਚੌੜਾਈ ਇੱਕੋ ਜਿਹੀ ਹੁੰਦੀ ਹੈ। ਦੇਖੋ ਹੁਣ ਇੱਥੇ ਤੋਂ ਫਰਕ ਕੀ ਹੈ, ਇਹ ਗੱਲ ਨੂੰ ਬੜੇ ਧਿਆਨ ਨਾਲ ਦੇਖਣਾ ਹੈ। ਇਹ ਦੋਨੋਂ ਸਵਾਲਾਂ ਵਿੱਚ ਇਹ ਬਦਲਾਅ ਕਰਨਾ ਪਏਗਾ। 1 ਤੋਂ ਲੈ ਕੇ 2 ਅੰਤਰ ਇੱਕ ਹੈਗਾ, 2 ਤੋਂ 3 ਇੱਕ ਅੰਤਰ ਹੈਗਾ। ਇੱਥੇ ਦੇਖੋ ਕੀ ਹੋ ਗਿਆ, 3 ਤੋਂ 5 ਅੰਤਰ 2 ਹੈਗਾ, 5 ਤੋਂ 7 ਅੰਤਰ 2 ਹੈਗਾ, 7 ਤੋਂ 10 ਅੰਤਰ, 7 ਤੋਂ 3 10 ਅੰਤਰ 3 ਹੈਗਾ। ਲਓ ਜੀ ਇੱਥੇ 10 ਤੋਂ ਲੈ ਕੇ 15 ਤੱਕ ਅੰਤਰ 5 ਹੈਗਾ ਤੇ 15 ਤੋਂ 17 ਤੱਕ ਅੰਤਰ ਫੇਰ 2 ਹੈਗਾ। ਇਹਦਾ ਮਤਲਬ ਬੱਚਿਓ ਜਿਹੜੀ ਵਰਗ ਦੀ ਚੌੜਾਈ ਹੈ ਉਹ ਬਦਲਦੀ ਪਈ ਹੈ, ਠੀਕ ਹੈ ਨਾ। ਇਹਦਾ ਮਤਲਬ ਇਹ ਹੋਇਆ ਕਿ ਜਿੱਥੇ ਬਦਲਦੀ ਹੈ ਤੇ ਸਾਨੂੰ ਉਹਦੇ ਅਨੁਪਾਤ ਵਿੱਚ ਇਹ ਜਿਹੜੀ ਬਾਰੰਬਾਰਤਾ ਹੈਗੀ ਹੈ ਇਹਨੂੰ ਵੀ ਬਦਲਣਾ ਪਏਗਾ। ਜੇ ਨਹੀਂ ਬਦਲਾਂਗੇ ਤੇ ਗ੍ਰਾਫ ਗਲਤ ਬਣੇਗਾ, ਆਇਤ ਚਿੱਤਰ ਗਲਤ ਬਣੇਗਾ, ਉਹ ਸਾਨੂੰ ਭੁਲੇਖਾ ਪਾਊ ਸਿੱਟੇ ਕੱਢ ਕੇ ਦੇਗਾ, ਠੀਕ ਹੈ। ਸੋ ਜਿਸ ਅਨੁਪਾਤ ਵਿੱਚ ਵਰਗ ਦੀ ਚੌੜਾਈ ਵੱਧਦੀ ਹੈ ਉਸੇ ਅਨੁਪਾਤ ਵਿੱਚ ਬਾਰੰਬਾਰਤਾ ਨੂੰ ਘਟਾਉਣਾ ਪਏਗਾ। ਇਹ ਕਿਉਂ ਹੈ, ਇਹ ਮੈਂ ਤੁਹਾਨੂੰ ਦੱਸਦਾ। ਹੁਣ ਹੱਲ ਕਰਦੇ ਹਾਂ।
ਪਹਿਲਾਂ ਬੱਚਿਓ ਇਹ ਗੱਲ ਤੁਸੀਂ ਮੈਂ ਲਿਖ ਦਿੱਤੀ ਹੈ, ਇਹਨੂੰ ਬਾਰ-ਬਾਰ ਪੜ੍ਹੋ, ਹੋ ਸਕਦਾ ਪਹਿਲੀ ਸੱਟੇ ਤੁਹਾਨੂੰ ਨਾ ਸਮਝ ਆਵੇ, ਇਹਨੂੰ ਬਾਰ-ਬਾਰ ਪੜ੍ਹੋ ਤੇ ਫਿਰ ਇਹਨੂੰ ਆਪਣੇ ਆਪ ਲਿਖਣ ਦਾ ਅਭਿਆਸ ਕਰ ਲਓ। ਇਹਨੂੰ ਛੋਟਾ ਵੱਡਾ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਇਹ ਦੇਖੋ, ਪਹਿਲਾ ਸਿਧਾਂਤ ਹੈਗਾ ਕਿ ਆਇਤ ਚਿੱਤਰ ਜੋ Histogram ਵਿੱਚ ਆਇਤਾਂ ਦੇ ਖੇਤਰਫਲ ਸੰਗਤ ਬਾਰੰਬਾਰਤਾਵਾਂ ਦੇ ਸਮਾਨ ਅਨੁਪਾਤੀ ਹੁੰਦੇ ਹਨ। ਭਾਵ ਜਿੰਨਾ ਬਾਰੰਬਾਰਤਾ ਹੋਏਗੀ ਉਨੀ ਹੀ ਉਹਦੀ ਇਹ ਜਿਹੜਾ ਖੇਤਰਫਲ ਹੋਏਗਾ। ਪਰ ਕਿਉਂਕਿ ਜੇ ਵਰਗਾਂ ਦੀ ਚੌੜਾਈ ਬਰਾਬਰ ਹੋਵੇ ਤੇ ਜੇ ਇੱਕ ਇੱਕ ਫੈਕਟਰ ਜਿਹੜਾ ਉਹ ਇਹ ਜਿਹੜਾ ਜਿਹਨੂੰ ਅਸੀਂ ਗੁਣਾ ਕਰਨਾ ਹੈ, ਕਿਉਂਕਿ ਜੋ ਖੇਤਰਫਲ ਹੁੰਦਾ ਲੰਬਾਈ ਗੁਣਾ ਚੌੜਾਈ ਹੁੰਦੀ, ਤੇ ਜੇ ਚੌੜਾਈ ਸਾਰੇ ਦੀ ਬਰਾਬਰ ਆ ਜਾਏ ਫਿਰ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਇਹ ਜਿਹੜੀ ਸਮਾਨ ਅਨੁਪਾਤੀ ਅਵਸਥਾ ਹੈਗੀ ਹੈ, ਇਹ ਉਹਦੇ ਆਇਤ ਦੇ ਲੰਬਾਈ ਦੇ ਨਾਲ ਮੇਲ ਖਾਂਦੀ ਹੈ, ਠੀਕ ਹੈ ਨਾ। ਸੋ ਅਸਲ ਗੱਲ ਹੈਗੀ ਕਿ ਆਇਤਾਂ ਦੇ ਖੇਤਰਫਲ ਸੰਗਤ ਬਾਰੰਬਾਰਤਾਵਾਂ ਦੇ ਸਮਾਨ ਅਨੁਪਾਤੀ ਹੁੰਦੇ ਹਨ ਤੇ ਜੇ ਚੌੜਾਈ ਬਰਾਬਰ ਹੋਵੇ, ਸਾਰੀਆਂ ਚੌੜਾਈ ਬਰਾਬਰ ਹੋਵੇ, ਜਿੱਦਾਂ ਹੁਣ ਉੱਪਰ ਸਵਾਲ 'ਚ ਚੌੜਾਈ ਬਰਾਬਰ ਨਹੀਂ ਹੈਗੀ, ਬਦਲਦੀ ਪਈ ਹੈ, ਤੇ ਫਿਰ ਅਸੀਂ ਕਵਾਂਗੇ ਕਿ ਆਇਤਾਂ ਦੀ ਜਿਹੜੀ ਲੰਬਾਈ ਹੈ ਉਹ ਵੀ ਸਮਾਨ ਅਨੁਪਾਤੀ ਹੁੰਦੀ ਹੈ ਬਾਰੰਬਾਰਤਾ ਦੇ। ਪਰ ਜਦੋਂ ਬਦਲਦਾ ਹੋਵੇ, ਜਦੋਂ ਵਰਗਾਂ ਦੀ ਚੌੜਾਈ ਸਮਾਨ ਨਹੀਂ ਹੁੰਦੀ, ਜਿੱਦਾਂ ਕਿ ਇੱਥੇ ਸੀਗੀ ਬਦਲਦੀ ਪਈ ਹੈ, ਕਿਤੇ 3 ਹੈਗੀ ਹੈ, ਕਿਤੇ 5 ਹੈਗੀ ਹੈ, ਨਾ, ਤਾਂ ਇਸ ਸਮਾਨ ਅਨੁਪਾਤ ਦੀ ਹਾਲਤ ਨੂੰ ਬਰਕਰਾਰ ਰੱਖਣ ਲਈ, ਇਹ ਬਰਕਰਾਰ ਰੱਖਣੀ ਪਏਗੀ, ਕਿਉਂਕਿ ਆਇਤ ਚਿੱਤਰ ਦਾ ਸਿਧਾਂਤ ਹੀ ਹੈਗਾ ਕਿ ਆਇਤਾਂ ਦੇ ਜਿਹੜੇ ਖੇਤਰਫਲ ਨੇ ਉਹ ਸੰਗਤ ਬਾਰੰਬਾਰਤਾਵਾਂ ਦੇ ਸਮਾਨ ਅਨੁਪਾਤੀ ਹੁੰਦੇ ਹਨ। ਤੇ ਬੱਚਿਓ ਜੇ ਚੌੜਾਈ ਦੁੱਗਣੀ ਹੋਏਗੀ ਤੇ ਸਾਨੂੰ ਬਾਰੰਬਾਰਤਾ ਅੱਧੀ ਕਰਨੀ ਪਏਗੀ। ਜੇ ਚੌੜਾਈ ਤਿਗਣੀ ਹੋਏਗੀ, ਬਲਕਿ ਸਭ ਤੋਂ ਛੋਟੀ ਚੌੜਾਈ ਤੋਂ ਤਿਗਣੀ ਹੋਏਗੀ, ਤੇ ਬਾਰੰਬਾਰਤਾ 1/3 ਕਰਨੀ ਪਏਗੀ, ਠੀਕ ਹੈ। ਇਹ ਦੇਖੋ ਹੁਣ ਸਾਨੂੰ ਆਇਤ ਦੀ ਲੰਬਾਈ ਵਿੱਚ ਬਦਲਾਅ ਕਰਨਾ ਪੈਂਦਾ ਹੈ। ਇਹ ਅਸੀਂ ਕਿੱਦਾਂ ਕਰਦੇ ਹਾਂ? ਇਹ ਅਸੀਂ ਵਰਗਾਂ ਦੀ ਬਾਰੰਬਾਰਤਾ ਜੋ ਫ੍ਰੀਕੁਐਂਸੀ ਨੂੰ ਬਦਲ ਕੇ ਕਰਦੇ ਹਾਂ, ਕਿਉਂਕਿ ਜੋ ਲੰਬਾਈ ਹੈ ਆਇਤ ਦੀ ਉਹ ਬਾਰੰਬਾਰਤਾ ਨਹੀਂ, ਬਾਰੰਬਾਰਤਾ ਹੀ ਨੂੰ ਦਰਸਾਉਂਦੀ ਹੈ ਨਾ, ਠੀਕ ਹੈ ਨਾ। ਸਭ ਤੋਂ ਛੋਟੀ ਵਰਗ ਚੌੜਾਈ ਇਹ ਚੋਂ ਲੈ ਲੈਣੀ, ਇਹ 'ਚ ਕਿਹੜੀ ਸਭ ਤੋਂ ਛੋਟੀ ਵਰਗ ਚੌੜਾਈ ਜਿਹੜੀ ਇੱਕ ਹੈਗੀ ਹੈ, ਜੋ ਕਿ ਇੱਥੇ ਇੱਕ ਹੈ, ਨੂੰ ਆਧਾਰ ਬਣਾ ਕੇ ਅਸੀਂ ਬਾਰੰਬਾਰਤਾ ਨੂੰ ਇਸ ਤਰ੍ਹਾਂ ਬਦਲਦੇ ਹਾਂ ਕਿ ਉਹ ਸਭ ਤੋਂ ਛੋਟੀ ਵਰਗ ਚੌੜਾਈ ਦੇ ਸਮਾਨ ਅਨੁਪਾਤੀ ਹੋ ਜਾਏ। ਮਤਲਬ ਇੱਕ ਜਿਹੜਾ ਸਭ ਤੋਂ ਛੋਟੀ ਵਰਗ ਚੌੜਾਈ ਹੈ ਉਹਨਾਂ ਸਮਾਨ ਅਨੁਪਾਤ ਉਹਦਾ ਬਣ ਜਾਵੇ, ਠੀਕ ਹੈ। ਹੇਠਾਂ ਸਾਰਣੀ ਵਿੱਚ ਇਸ ਬਦਲਾਅ ਨੂੰ ਦਰਸਾਇਆ ਗਿਆ। ਸਮਾਨ ਅਨੁਪਾਤ ਜੇ ਬੱਚਿਆਂ ਤੁਹਾਨੂੰ ਕੋਈ ਭੁੱਲ ਗਿਆ ਤੇ ਤੁਸੀਂ 8ਵੀਂ ਜਮਾਤ ਦੀ ਪੂਰੀ ਕਿਤਾਬ ਮੈਂ ਹੱਲ ਕੀਤੀ ਹੋਈ ਹੈ, ਉਹ 'ਚ ਜਿਹੜਾ ਹੈਗਾ ਨਾ ਇਹ ਸੰਖਿਆਵਾਂ ਰਾਸ਼ੀਆਂ ਦੀ ਤੁਲਨਾ, ਉਹਦੇ 'ਚ ਜਾਂ ਪਤਾ ਨਹੀਂ ਕਿਹੜਾ ਚੈਪਟਰ ਹੈਗਾ, ਇੱਕ ਸਮਾਨ, ਹਾਂ, ਸਿੱਧਾ ਅਨੁਪਾਤ ਤੇ ਪੁੱਠਾ ਅਨੁਪਾਤ, ਉਹ ਸਵਾਲ ਇੱਕ ਵਾਰ ਦੁਬਾਰਾ ਦੇਖੋ, ਉਹਨੂੰ ਰਿਵਾਈਜ਼ ਕਰ ਲਵੋ, ਤਾਂ ਇਹ ਗੱਲ ਤੁਹਾਨੂੰ ਸਮਝ ਆਏਗੀ। ਇਹ ਸਿੱਧਾ ਅਨੁਪਾਤ ਤੇ ਪੁੱਠਾ ਅਨੁਪਾਤ ਬੱਚਿਓ ਬੜਾ ਹੀ ਮਹੱਤਵਪੂਰਨ ਵਿਸ਼ਾ ਹੈ, ਠੀਕ ਹੈ। ਸੋ ਜੇ ਤੁਹਾਨੂੰ ਭੁੱਲ ਗਿਆ ਹੋਵੇ ਤੇ ਦੋ ਤਿੰਨ ਸਵਾਲ 8ਵੀਂ ਜਮਾਤ ਦੇ ਉਹ ਚੈਪਟਰ ਖੋਲ੍ਹ ਕੇ, ਪਲੇਲਿਸਟ 'ਤੇ ਜਾ ਕੇ 8ਵੀਂ ਜਮਾਤ ਦਾ ਗਣਿਤ ਖੋਲ੍ਹ ਕੇ ਉਹ ਦੋ ਤਿੰਨ ਸਵਾਲ ਦੇਖ ਲਓ, ਉਹ ਵੀ ਤੁਹਾਨੂੰ ਫਿਰ ਚੰਗੀ ਤਰ੍ਹਾਂ ਗੱਲ ਸਪਸ਼ਟ ਹੋ ਜਾਏਗੀ, ਠੀਕ ਹੈ। ਆਓ ਦੇਖੀਏ ਉਹ ਹਿਸਾਬ ਜਿਹੜਾ ਕਿਵੇਂ ਅਸੀਂ ਕਰਨਾ ਹੈ। ਲਓ ਜੀ, ਇਹ ਸਾਰਣੀ ਸਾਡੀ ਬਣ ਜਾਏਗੀ ਤੇ ਦੋ ਕਾਲਮ ਵਾਧੂ ਦੇ ਬਣ ਜਾਣਗੇ। ਇਹ ਪਹਿਲਾਂ ਦਾ ਜੋ ਦਿੱਤਾ ਹੈ ਅੱਗੇ ਲਿਖ ਲੈਣਾ, ਇਹ ਜਿਹੜਾ ਬੱਚਿਆਂ ਦੀ ਗਿਣਤੀ ਜਿਹੜੀ ਦਿੱਤੀ ਇੱਦਾਂ ਲਿਖ ਲੈਣੀ ਹੈ। ਤੇ ਬੱਚਿਓ ਇਹ ਜਿਹੜਾ ਚੌੜਾਈ ਹੈ, ਵਰਗ ਦੀ ਚੌੜਾਈ ਇੱਥੇ ਲਿਖ ਲੈਣੀ ਹੈ, 1 1 2 2 3 5 2। ਹੁਣ ਦੇਖੋ ਇੱਧਰੋਂ ਸਪਸ਼ਟ ਹੋ ਗਿਆ ਕਿ ਇਹ ਚੌੜਾਈ ਸਮਾਨ ਨਹੀਂ ਹੈਗੀ। ਹੁਣ ਅਸੀਂ ਕੀ ਕਰਨਾ ਬੱਚਿਓ, ਸਭ ਤੋਂ ਛੋਟੀ ਚੌੜਾਈ ਕਿਹੜੀ ਹੈ? 1। 1 ਨੂੰ ਆਧਾਰ ਬਣਾ ਲੈਣਾ। ਸੋ ਅਸੀਂ ਕੀ ਕਰਨਾ ਹੈ, ਗੁਣਾ 1 ਗੁਣਾ 1 ਗੁਣਾ 1 ਗੁਣਾ 1 ਗੁਣਾ 1 ਗੁਣਾ 1 ਆ ਜਾਏਗਾ। ਇੱਕ ਤੇ ਜੋ ਸਭ ਤੋਂ ਛੋਟਾ ਹੈ ਇਹਨੂੰ ਇੱਦਾਂ ਲਿਖ ਲੈਣਾ। ਤੇ ਫਿਰ ਕੀ ਕਰਨਾ ਹੈ, ਸਾਰੇ ਜਿਹੜੇ ਬਾਰੰਬਾਰਤਾ ਹੈਗੀ ਹੈ ਉਹਨੂੰ ਉਹਨਾਂ ਭਾਗ ਕਰਕੇ ਬਰੈਕਟ 'ਚ ਪਾ ਦਿਓ, 5/1 3/1 ਕਰਨਾ। ਇਹਨੂੰ ਵੀ ਦਿਖਾਣਾ, ਇੰਨਾ ਫਰਕ ਨਹੀਂ ਪਿਆ ਕਿਉਂਕਿ ਪਹਿਲੇ ਇੱਕ ਹੈਗਾ, ਪਹਿਲੇ ਤੇ ਇੱਕ ਦੇ ਨਾਲ ਹੈਗਾ ਹੀ, ਇਹਨੂੰ ਤੇ ਬਦਲਣਾ ਹੀ ਨਹੀਂ ਪੈਣਾ, ਪਰ ਇਹ ਇੱਕ ਤਰਤੀਬ ਬਣ ਜਾਂਦੀ ਹੈ ਇਹਦੇ ਨਾਲ, ਠੀਕ ਹੈ ਨਾ। 6/2 6/2, 12/2 12/2, 9/3 9/3, 10/5 10/5, 4/2 4/2। ਇਹ ਦੇਖੋ ਹੁਣ ਬੱਚਿਓ, ਇਹ ਕੀ ਆ ਜਾਏਗਾ, ਇਹ 5 ਹੀ ਰਹੇਗਾ, ਇਹ 3 ਹੀ ਰਹੇਗਾ, ਇਹ 6/2 3 ਗੁਣਾ 1 3 ਆ ਗਿਆ, 2 6 12, 6 ਗੁਣਾ 1 6 ਆ ਗਿਆ, 3 3 9, 3 ਗੁਣਾ 1 3 ਆ ਗਿਆ, 5 ਦੂਣੀ 10, 2 1 2, 2 ਦੂਣੀ 4, 2 1 2। ਹੁਣ ਦੇਖੋ ਸਮਾਨ ਅਨੁਪਾਤ ਬਣਦਾ ਹੈ। ਇਹ ਦੇਖੋ ਇਹ 5/1 ਤੇ ਜਿਵੇਂ ਇੱਕ ਨੂੰ ਥੱਲੇ ਲਿਆਵਾਂ 5/1, 3/1, ਇੱਕ ਥੱਲੇ ਆ ਜਾਏ 3/1, 6/2 3/1, 6/2 3/1 ਦੇ ਬਰਾਬਰ ਹੁੰਦਾ ਹੈ, ਇਹ ਨਾਲ ਸਮਾਨ ਅਨੁਪਾਤ ਹੈਗਾ। 12/2 ਤੇ 6/1, 12/2 6/1 ਦੇ ਬਰਾਬਰ ਹੁੰਦਾ ਹੈ। 9/3 3/9/3 ਜਿਹੜਾ 3/1 ਦੇ ਬਰਾਬਰ ਹੁੰਦਾ ਹੈ। 10/5 ਬਰਾਬਰ 2/1, 4/2 ਬਰਾਬਰ 2/1। ਸੋ ਇਹ ਸਮਾਨ ਅਨੁਪਾਤ ਸਾਨੂੰ ਮਿਲ ਗਿਆ। ਹੁਣ ਅਸੀਂ ਕੀ ਕਰਨਾ ਹੈ, ਇਹ ਜਿਹੜੇ ਬੱਚਿਓ ਹੈਗੇ ਨੇ 1 ਤੋਂ ਲੈ ਕੇ 2, ਇਹ 1 ਤੋਂ ਲੈ ਕੇ 17 ਤੱਕ ਅਸੀਂ x ਧੁਰੇ ਦੇ ਬਰਾਬਰ ਦੇ ਨਿਸ਼ਾਨ ਬਣਾ ਲੈਣੇ ਨੇ। X 1 ਤੋਂ ਲੈ ਕੇ 17 ਤੱਕ, ਇੱਦਾਂ ਇਹ ਦੇਖੋ 1 ਤੋਂ ਲੈ ਕੇ 17 ਤੱਕ ਬਣਾ ਲੈਣੇ ਨੇ। ਤੇ ਹੁਣ ਅਸੀਂ ਇਹਨੂੰ ਪਲਾਟ ਨਹੀਂ ਕਰਾਂਗੇ, ਜਿਹੜੀ ਇਹ ਸਾਨੂੰ ਬਦਲੀ ਹੋਈ ਬਾਰੰਬਾਰਤਾ ਹੈ ਜੋ ਕਿ ਆਇਤ ਦੀ ਲੰਬਾਈ ਦਰਸਾਉਂਦੀ ਹੈ, ਉਹ ਪਲਾਟ ਕਰਾਂਗੇ, ਉਹਨੂੰ ਆਲੇਖ ਕਰਾਂਗੇ। 5 3 3 6, 12 ਨਹੀਂ ਕਰਾਂਗੇ, 6 ਕਰਾਂਗੇ, 9 ਨਹੀਂ ਕਰਾਂਗੇ, 3 ਕਰਾਂਗੇ, 4 ਨਹੀਂ ਕਰਾਂਗੇ, 2 ਕਰਾਂਗੇ। ਆਓ ਦੇਖੀਏ ਹੁਣ ਸਾਡਾ ਆਇਤ ਚਿੱਤਰ ਤਿਆਰ ਹੋਏਗਾ।
ਲਓ ਜੀ, ਇਹ ਹੋ ਗਿਆ ਸਾਡਾ ਬੱਚੋ ਆਇਤ ਚਿੱਤਰ। ਇਹ ਲੇਟਵੀਂ ਰੇਖਾ ਬਣ ਗਈ X ਦਾ ਧੁਰਾ, ਖੜਵੀਂ ਰੇਖਾ ਬਣ ਗਈ Y ਦਾ ਧੁਰਾ। ਇੱਥੇ ਲਿਖ ਦਿੱਤਾ ਉਮਰ ਸਾਲਾਂ ਦੇ ਵਿੱਚ ਜਿਹੜੇ ਵਰਗ ਹੈਗੇ ਨੇ, ਠੀਕ ਹੈ ਨਾ। ਇਹਦੇ 1 ਤੋਂ ਲੈ ਕੇ 0 ਤੋਂ ਸ਼ੁਰੂ ਨਹੀਂ ਹੋ ਰਿਹਾ, 0 ਤੋਂ ਸ਼ੁਰੂ ਨਹੀਂ, 1 ਤੋਂ ਸ਼ੁਰੂ ਹੋ ਰਿਹਾ। ਸੋ ਅਸੀਂ 0 ਤੋਂ ਲੈ ਕੇ 1 ਤੱਕ ਦੀ ਖਾਲੀ ਥਾਂ ਛੱਡਾਂਗੇ, 1 ਤੋਂ ਲੈ ਕੇ 17 ਤੱਕ। ਤੇ ਇਹ ਹੋ ਗਿਆ ਸਾਡੇ, ਇਹ ਨਾਪ ਲਏ ਪਹਿਲਾਂ ਆਪਾਂ, ਹਨਾ, ਜਿੰਨੀ ਚੌੜਾਈ ਸਾਡੇ ਕਾਗਜ਼ ਦੀ ਹੈਗੀ ਹੈ ਤੇ ਉਹਦੇ ਹਿਸਾਬ ਨਾਲ ਅਸੀਂ ਮਤਲਬ ਕਿ ਕੋਈ ਵੀ ਇੱਕ ਸਕੇਲ ਚੁਣ ਕੇ ਅਸੀਂ ਬਣਾ ਲਾਂਗੇ। ਇੱਥੇ ਵੀ ਅਸੀਂ ਬਣਾ ਲਿਆ, ਕਿਉਂਕਿ ਉਮਰ ਸਾਡੇ ਕੋਲ ਇੰਨੇ ਕੁ ਸਾਲਾਂ ਤੱਕ ਹੈਗੀ, 6 ਤੱਕ ਹੀ ਜਾ ਰਿਹਾ ਵੱਧ ਤੋਂ ਵੱਧ, ਹੈ ਨਾ, ਤੇ ਅਸੀਂ ਇਹਨੂੰ 6 ਤੱਕ ਲੈ ਲਾਂਗੇ, ਇੱਥੇ ਲੈ ਲਿਆ। ਹੁਣ ਦੇਖੋ ਬੱਚਿਓ, ਇਹ ਸੀ 1 ਤੋਂ ਲੈ ਕੇ 2 ਤੱਕ 5 ਆ ਰਿਹਾ ਸੀਗਾ, ਫਿਰ 2 ਤੋਂ ਲੈ ਕੇ 3 ਤੱਕ ਆਪਣਾ 2 3 ਆ ਰਿਹਾ ਸੀਗਾ। ਇਹ ਦੇਖੋ ਹੁਣ ਸੀਗਾ 3 ਤੋਂ 5, ਤੇ ਇਹਨੂੰ ਅਸੀਂ ਬਦਲ ਕੇ ਕੀ ਕੀਤਾ ਸੀ, ਇਹ 6 ਦਾ 3 ਬਣ ਗਿਆ ਸੀਗਾ, ਠੀਕ ਹੈ ਨਾ। ਤੇ ਅਸੀਂ 5 ਤੋਂ 7, ਇਹ 2 ਨੇ, ਇਹ ਦੁਗਣਾ ਸੀਗਾ, 12 ਦਾ 6 ਹੋ ਗਿਆ। ਇਹ ਦੇਖੋ 1 2 3, ਇਹ 9 ਸੀਗਾ, ਇਹ 9 ਦਾ 3 ਬਣ ਗਿਆ ਇੱਥੇ 3 ਤੱਕ। 1 2 3 4 5, ਇਹ ਸੀਗਾ 10 ਸੀਗਾ ਨਾ, ਇਹ ਦੇਖੋ 2 ਬਣ ਗਿਆ ਇੱਥੇ। ਇਹ ਵੀ ਵਜੇ 4 ਸੀਗਾ, ਇਹ ਵੀ 2 ਬਣ ਗਿਆ, ਕਿਉਂਕਿ 2 ਹਿੱਸੇ ਨੇ। ਸੋ ਇਸ ਤਰ੍ਹਾਂ ਸਾਡਾ ਇਹ ਪੂਰੇ ਅਸੀਂ ਇੱਥੇ ਦਰਸਾ ਰਹੇ ਨੇ। ਇਹ ਦੇਖੋ 1 1, ਇਹ 2, ਇੱਧਰੋਂ ਪਤਾ ਲੱਗਦਾ ਇੱਥੋਂ ਲੈ ਕੇ ਵੀ ਇਹ ਵਰਗ ਦੀ ਚੌੜਾਈ 2 ਹੈਗੀ ਹੈ, ਇੱਥੇ ਵਰਗ ਦੀ ਚੌੜਾਈ 2 ਹੈਗੀ ਹੈ, ਇੱਥੇ ਦੀ ਵਰਗ ਦੀ ਚੌੜਾਈ 3 ਹੈਗੀ ਹੈ, ਇੱਥੇ ਵਰਗ ਦੀ ਚੌੜਾਈ 5 ਹੈਗੀ ਹੈ ਤੇ ਇੱਥੇ ਵਰਗ ਦੀ ਚੌੜਾਈ ਜੋ 2 ਹੈਗੀ। ਸੋ ਇਸ ਤਰ੍ਹਾਂ ਬੱਚਿਓ ਆਇਤ ਚਿੱਤਰ ਇਹ ਜਿਹੜੇ ਵਰਗ ਚੌੜਾਈ ਇੱਕ ਸਮਾਨ ਹੁੰਦੀ ਹੈ, ਉਹ ਤੋਂ ਥੋੜ੍ਹਾ ਵੱਖਰਾ ਹੈ। ਇਹ 'ਚ ਇੱਕ ਚੀਜ਼ ਵਾਧੂ ਸਾਨੂੰ ਕਰਨੀ ਪੈਂਦੀ ਹੈ, ਬਾਰੰਬਾਰਤਾ ਦੇ ਉਹ ਜਿਹੜਾ ਸਮਾਨ ਅਨੁਪਾਤ ਦਾ ਸਿਧਾਂਤ ਹੈ ਉਹਨੂੰ ਬਰਕਰਾਰ ਰੱਖਣ ਲਈ ਸਾਨੂੰ ਬਾਰੰਬਾਰਤਾ ਨੂੰ ਬਦਲਣਾ ਪੈਂਦਾ। ਸੋ ਇਹ ਸਾਡਾ ਸਵਾਲ ਹੋ ਗਿਆ। ਹੁਣ ਅਗਲਾ ਸਵਾਲ ਕਰਦੇ ਹਾਂ, ਉਹ ਵੀ ਇਨ ਬਿਨ ਇਸੀ ਵਰਗਾ ਹੀ ਹੈਗਾ। ਆਓ ਦੇਖੀਏ। ਹੁਣ ਆ ਗਿਆ ਇੱਕ ਲੋਕਲ ਟੈਲੀਫੋਨ ਨਿਰਦੇਸ਼ਿਕਾ, ਜਿਹਨੂੰ ਕਹਿੰਦੇ ਟੈਲੀਫੋਨ ਡਾਇਰੈਕਟਰੀ ਵਿੱਚ 100 ਉਪਨਾਮ, ਜਿਹਨੂੰ ਸਰਨੇਮ ਕਹਿੰਦੇ ਨੇ ਆਪਾਂ, ਅਚਨਚੇਤ ਲਏ ਗਏ ਅਤੇ ਉਹਨਾਂ ਵਿੱਚ ਅੰਗਰੇਜ਼ੀ ਵਰਣਮਾਲਾ ਦੇ ਅੱਖਰਾਂ ਦੀਆਂ ਸੰਖਿਆਵਾਂ ਦੀ ਹੇਠ ਦਿੱਤੀ ਬਾਰੰਬਾਰਤਾ ਵੰਡ ਪ੍ਰਾਪਤ ਕੀਤੀ ਗਈ। ਠੀਕ ਹੈ, ਵਰਣਮਾਲਾ ਦੇ ਅੱਖਰਾਂ ਦੀ ਸੰਖਿਆ 1 ਤੋਂ ਲੈ ਕੇ 4 ਹੈ। ਦੇਖੋ ਇੱਥੇ ਵੀ ਬੱਚੇ ਹੁਣ ਵੱਖਰੇ ਨੇ, ਇੱਕ ਅੰਤਰ ਹੈਗਾ 3, ਇੱਥੇ 2 ਆ ਗਿਆ, 6 ਤੋਂ 8 2, 8 ਤੋਂ 12 4, 12 ਤੋਂ 20 8, ਤੇ ਸਭ ਤੋਂ ਛੋਟਾ ਕਿਹੜਾ 2। ਹੁਣ ਅਸੀਂ ਇੱਥੇ 2 ਨੂੰ ਆਧਾਰ ਬਣਾਵਾਂਗੇ ਤੇ ਇਹ ਜਿਹੜੀ ਬਾਰੰਬਾਰਤਾ ਹੈ ਬੱਚਿਓ, ਉਪਨਾਮਾਂ ਦੀ ਸੰਖਿਆ ਜੋ ਹੈ, ਇਹਨੂੰ ਅਸੀਂ ਬਦਲਾਂਗੇ। ਹੁਣ ਮੈਂ ਜ਼ਿਆਦਾ ਵਿਸਥਾਰ ਦੇ ਨਾਲ ਨਹੀਂ ਦੱਸਾਂਗਾ। ਤੇ ਅਗਲਾ ਹੁਣ ਜਿਹੜਾ ਇਹਨੇ ਸਵਾਲ ਕੀਤਾ ਕਿ ਦਿੱਤੀਆਂ ਗਈਆਂ ਸੂਚਨਾਵਾਂ ਨੂੰ ਨਿਰੂਪਿਤ ਕਰਨ ਵਾਲਾ ਇੱਕ ਆਇਤ ਚਿੱਤਰ ਬਣਾਓ, ਜੋ ਅਸੀਂ ਬਣਾਵਾਂਗੇ। ਫਿਰ ਇੱਕ ਛੋਟਾ ਸਵਾਲ ਪੁੱਛਿਆ ਇਹਨਾਂ ਨੇ, ਉਹ ਵਰਗ ਅੰਤਰਾਲ ਦੱਸੋ ਜਿਸ ਵਿੱਚ ਅਧਿਕਤਮ ਸੰਖਿਆ ਵਿੱਚ ਉਪਨਾਮ ਹਨ। ਉਹ ਜਦੋਂ ਸਾਡਾ ਬਣੇਗਾ, ਜਿਹੜਾ ਸਾਡਾ ਇਹ ਆਇਤ ਸਭ ਤੋਂ ਲੰਬਾ ਹੋਏਗਾ ਉਹੀ ਇਹਦਾ ਜਵਾਬ ਹੋਏਗਾ। ਕਹਿੰਦੇ ਅਧਿਕਤਮ ਸੰਖਿਆ ਭਾਵ ਸਭ ਤੋਂ ਲੰਬਾ।
ਆਓ ਦੇਖੋ ਬੱਚੋ, ਇੱਥੇ ਵੀ ਉਹੀ ਪਹਿਲੇ ਇਹਦੀ ਵਿਆਖਿਆ ਕਰਨੀ ਹੈ। ਆਇਤ ਚਿੱਤਰ ਵਿੱਚ ਆਇਤਾਂ ਦੇ ਖੇਤਰਫਲ ਸੰਗਤ ਬਾਰੰਵਾਰਤਾਵਾਂ ਦੇ ਸਮਾਨ ਅਨੁਪਾਤ ਹੁੰਦੀ ਹਨ, ਅਨੁਪਾਤੀ ਹੁੰਦੇ ਹਨ। ਜਦੋਂ ਵਰਗਾਂ ਦੀ ਚੌੜਾਈ ਸਮਾਨ ਨਹੀਂ ਹੁੰਦੀ ਤਾਂ ਇਸ ਸਮਾਨ ਅਨੁਪਾਤ ਦੀ ਹਾਲਤ ਨੂੰ ਬਰਕਰਾਰ ਰੱਖਣ ਲਈ ਸਾਨੂੰ ਆਇਤ ਦੀ ਲੰਬਾਈ ਵਿੱਚ ਬਦਲਾਅ ਕਰਨਾ ਪੈਂਦਾ ਹੈ। ਇਹ ਅਸੀਂ ਵਰਗਾਂ ਦੀ ਬਾਰੰਬਾਰਤਾ ਨੂੰ ਬਦਲ ਕੇ ਕਰਦੇ ਹਾਂ। ਸਭ ਤੋਂ ਛੋਟੀ ਵਰਗ ਚੌੜਾਈ, ਜੋ ਕਿ ਇੱਥੇ 2 ਹੈ, ਇੱਥੇ ਸਭ ਤੋਂ ਛੋਟੀ 2 ਹੈਗੀ, ਇੱਕ ਨਹੀਂ ਹੈਗੀ, ਨੂੰ ਆਧਾਰ ਬਣਾ ਕੇ ਅਸੀਂ ਬਾਰੰਬਾਰਤਾ ਨੂੰ ਇਸ ਤਰ੍ਹਾਂ ਬਦਲਦੇ ਹਾਂ ਕਿ ਉਹ ਸਭ ਤੋਂ ਛੋਟੀ ਵਰਗ ਚੌੜਾਈ ਦੇ ਸਮਾਨ ਅਨੁਪਾਤੀ ਹੋ ਜਾਏ। ਹੇਠਾਂ ਸਾਰਣੀ ਵਿੱਚ ਇਸ ਬਦਲਾਅ ਨੂੰ ਦਰਸਾਇਆ ਗਿਆ ਹੈ। ਲਓ ਜੀ, ਇਹ ਸਾਡਾ ਅੰਕੜੇ ਜੋ ਦਿੱਤੇ ਹੋਏ ਨੇ, ਇਹ ਵੀ ਜੋ ਦਿੱਤੇ ਹੋਏ ਨੇ, ਇਹ ਇੱਥੋਂ ਦੀ ਲੈ ਕੇ ਅਸੀਂ ਇਹ ਵਰਗ ਦੀ ਚੌੜਾਈ ਲਿਖ ਦਿੱਤੀ ਤੇ ਦੇਖ ਕੇ ਪਤਾ ਲੱਗਦਾ ਹੈ ਸਮਾਨ ਨਹੀਂ ਹੈਗੀ ਤੇ ਸਭ ਤੋਂ ਛੋਟੀ 2 ਹੈਗੀ ਹੈ। ਤੇ ਕੀ ਕਰਨਾ ਹੈ? ਗੁਣਾ 2 ਗੁਣਾ 2 ਗੁਣਾ 2 ਗੁਣਾ 2 ਤੇ ਇਹ 6/3, ਲਓ ਜੀ, 30/2, ਲਓ ਜੀ, 44/2, ਲਓ ਜੀ, 16/4, ਲਓ ਜੀ, 4/8, ਲਓ ਜੀ। 6/3 ਕਿੰਨਾ ਹੁੰਦਾ? 2, 2 ਗੁਣਾ 2 4, 30/2 15, 15 ਗੁਣਾ 2 30, 44/2 22, 22 ਗੁਣਾ 2 44। ਠੀਕ ਹੈ, ਉਹ ਸੇਮ ਆ ਗਿਆ ਤੇ 2 ਵਾਲਾ ਤੇ ਸੇਮ ਹੀ ਰਹੇਗਾ। 16/4 4, 4 ਗੁਣਾ 2 8, 4/8 ਕਿੰਨਾ? 0.5 ਤੇ ਗੁਣਾ 2 ਫਿਰ 1 ਆ ਗਿਆ। ਹੁਣ ਅਸੀਂ ਬੱਚਿਓ ਇਹ ਬਾਰੰਬਾਰਤਾ ਇਹ ਦਰਸਾਉਂਦੀ ਏ ਬਦਲੇ ਹੋਏ ਆਇਤ ਦੀ ਲੰਬਾਈ। ਤੇ ਹੁਣ 1 ਤੋਂ ਲੈ ਕੇ 20 ਤੱਕ x ਧੁਰੇ ਤੇ ਅਸੀਂ ਬਰਾਬਰ ਦੇ ਉਹ ਬਣਾਵਾਂਗੇ ਨਿਸ਼ਾਨ ਤੇ ਇਹਨਾਂ ਨੂੰ ਅਸੀਂ y ਧੁਰੇ ਤੇ ਆਲੇਖਿਤ ਕਰਾਂਗੇ। ਆਓ ਦੇਖੀਏ, ਇਹ ਸਾਡਾ x ਧੁਰਾ ਬਣ ਗਿਆ ਜੀ, ਇਹ ਸਾਡਾ y ਧੁਰਾ ਬਣ ਗਿਆ ਜੀ। ਇਹ ਹੋ ਗਈ ਅੱਖਰਾਂ ਦੀ ਗਿਣਤੀ। ਇੱਥੇ 0 ਤੋਂ ਲੈ ਕੇ 1 ਤੱਕ ਖਾਲੀ ਸੀਗਾ, ਸੋ 1 ਤੋਂ ਸ਼ੁਰੂ ਕਰਾਂਗੇ, 1 ਤੋਂ ਲੈ ਕੇ 20 ਤੱਕ ਅਸੀਂ ਇਹ ਪਹਿਲੇ ਨਿਸ਼ਾਨ ਲਗਾ ਲਏ ਨੇ। ਤੇ ਫਿਰ ਬੱਚਿਓ ਇਹ ਸਾਡਾ ਪਹਿਲਾ ਜਿਹੜਾ ਹੈਗਾ ਇਹ 3 ਦੀ ਚੌੜਾਈ ਹੈਗੀ ਹੈ, ਇੱਥੇ 4 ਆਇਆ ਸੀ ਸਾਡੇ ਕੋਲ, ਇਹ 2 ਦੀ ਚੌੜਾਈ ਹੈਗੀ ਹੈ, ਇੱਥੇ ਸਾਡਾ ਆਇਆ ਸੀਗਾ 30 ਆਇਆ ਸੀਗਾ, ਇਹ ਫਿਰ 2 ਦੀ ਚੌੜਾਈ ਹੈ, ਇੱਥੇ 44 ਆਇਆ ਸੀਗਾ, ਇਹ 4 ਦੀ ਚੌੜਾਈ ਹੈਗੀ ਹੈ, ਇੱਥੇ 8 ਆਇਆ ਸੀਗਾ। ਇਹ ਬੱਚਿਓ 8 ਦੀ ਚੌੜਾਈ ਹੈ, 1 2 3 4 5 6 7 8। ਤੇ ਬੱਚਿਓ ਇਹ ਆਇਆ ਸੀ 1, ਇਹ 4 ਤੱਕ ਹੈ ਨਾ, ਤੇ ਇਹਦੇ 2, ਇਹਦੇ 4 ਹਿੱਸੇ ਕਰਾਂਗੇ ਤੇ ਇੰਨਾ ਛੋਟਾ ਜਿਹਾ ਸਾਡਾ ਇਹ ਇੱਦਾਂ ਬਣ ਗਿਆ। ਇਹ ਬੱਚਿਓ ਜਿਹੜੇ ਗ੍ਰਾਫ ਬਣਾਉਣ ਦਾ ਕੰਮ ਹੈ, ਇਹਦਾ ਇੱਕੋ ਹੀ ਹੱਲ ਹੈ, ਅਭਿਆਸ, ਅਭਿਆਸ ਅਤੇ ਅਭਿਆਸ। ਸੋ ਅਲੱਗ-ਅਲੱਗ ਮੌਕਿਆਂ 'ਤੇ ਤੁਸੀਂ ਅਭਿਆਸ ਕਰੋ ਤਾਂ ਕਿ ਤੁਸੀਂ ਘੱਟ ਤੋਂ ਘੱਟ ਸਮੇਂ 'ਚ ਬੜੀ ਸਫਾਈ ਦੇ ਨਾਲ ਆਪਣਾ ਗ੍ਰਾਫ ਬਣਾ ਸਕੋ। ਤੁਹਾਡਾ ਗ੍ਰਾਫ ਪੇਪਰ ਹੁੰਦਾ, ਉਹ 'ਤੇ ਸਿੱਧੇ ਖਾਨੇ ਬਣੇ ਹੁੰਦੇ ਨੇ, ਫੁੱਟਾ ਰੱਖਣਾ ਤੇ ਬਸ ਉਹਨੂੰ ਗੂੜ੍ਹਾ ਕਰਕੇ ਜਿਹੜਾ 2B pencil ਜਿਹੜੀ ਹੈ ਉਹ ਲੈ ਕੇ ਤੁਸੀਂ ਕਰ ਸਕਦੇ ਹੋ ਤੇ ਰੰਗਦਾਰ ਜਿਹੜੀ ਪੈਨਸਲਾਂ ਹੁੰਦੀਆਂ ਉਹਦੀ ਵਰਤੋਂ ਵੀ ਕਰ ਸਕਦੇ ਹੋ। ਤੇ ਹੁਣ ਜਿਹੜਾ ਉਹਨੇ ਸਵਾਲ ਪੁੱਛਿਆ ਸੀ, ਇਹ ਦੇਖੋ ਸਾਫ਼ ਪਤਾ ਲੱਗਦਾ ਹੈ, ਇਹ 6 ਤੋਂ 8 ਵਰਗ ਜਿਹੜਾ ਹੈਗਾ ਉਹ ਜਿਹੜਾ ਸਭ ਤੋਂ ਵੱਧ ਉਹ 'ਚ ਉਪਨਾਮਾਂ ਦੀ ਗਿਣਤੀ ਹੈਗੀ ਹੈ। ਆਓ ਦੇਖੀਏ, ਉਹਨਾਂ ਦਾ ਜਵਾਬ ਦੇ ਦਿੰਦੇ ਹਾਂ। ਉਹ ਵਰਗ ਅੰਤਰਾਲ ਦੱਸੋ ਜਿਸ ਵਿੱਚ ਅਧਿਕਤਮ ਸੰਖਿਆ ਵਿੱਚ ਉਪਨਾਮ ਹਨ ਤੇ ਜਵਾਬ ਵਿੱਚ 6 ਤੋਂ 8 ਉਹ ਵਰਗ ਅੰਤਰਾਲ ਹੈ ਜਿਸ ਵਿੱਚ ਅਧਿਕਤਮ ਸੰਖਿਆ ਵਿੱਚ ਉਪਨਾਮ ਹਨ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡਾ ਅਭਿਆਸ ਨੰਬਰ 12.1।
ਦਾ ਇੱਕੋ ਹੀ ਤੁਹਾਡਾ ਅਭਿਆਸ ਹੈ ਇਸ ਅਧਿਆਇ ਵਿੱਚ ਤੇ ਉਹਦੇ ਆਖਰੀ ਦੋ ਸਵਾਲ। ਇਸ ਵੀਡੀਓ ਦੇ ਨਾਲ ਤੁਹਾਡੀ ਸਾਰੀ ਕਿਤਾਬ ਸਮਾਪਤ ਹੋ ਜਾਂਦੀ ਹੈ, ਤੁਹਾਡਾ ਇਹ ਵਾਲਾ ਅਧਿਆਇ ਵੀ ਖਤਮ ਹੁੰਦਾ ਹੈ, ਇਹਦੇ ਅਭਿਆਸ ਵੀ ਖਤਮ ਹੁੰਦੇ ਨੇ। ਪਰ ਮੇਰੇ ਮਨ ਵਿੱਚ ਇੱਕ ਇੱਛਾ ਹੈ ਕਿ ਮੈਂ ਕੁਝ ਥਿਓਰਮਾਂ, ਉਹਦੇ ਸਬੂਤ, ਉਹਨਾਂ ਦੀ ਵੀਡੀਓ ਬਣਾ ਕੇ ਵੀ ਤੁਹਾਡੇ ਲਈ ਪੇਸ਼ ਕਰਾਂ ਤੇ ਕਿਤਾਬ ਦੇ ਅੰਦਰਲੇ ਜਿਹੜੇ ਉਦਾਹਰਣ ਉਹ ਹੱਲ ਤੇ ਕੀਤੇ ਹੋਏ ਨੇ ਪਰ ਬੜੇ ਵਿਸਥਾਰ ਦੇ ਨਾਲ ਨਹੀਂ ਕੀਤੇ ਹੋਏ। ਕਈ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਉਹ ਉਦਾਹਰਣ ਸਮਝਣ 'ਚ ਵੀ ਤੰਗੀ ਆਉਂਦੀ ਹੈ ਤੇ ਕਈ ਵਾਰ ਪੇਪਰਾਂ ਵਿੱਚ ਅਭਿਆਸ ਵਿੱਚੋਂ ਸਵਾਲ ਨਹੀਂ ਆਉਂਦੇ, ਉਦਾਹਰਣ ਆ ਜਾਂਦੇ ਨੇ। ਸੋ ਮੈਂ ਦੇਖਾਂਗਾ ਜਿਹੜੇ ਉਦਾਹਰਣ ਲੱਗਦਾ ਨੇ ਕਿ ਸਿੱਧੇ ਪੱਧਰੇ ਨਹੀਂ ਹੈਗੇ, ਥੋੜ੍ਹੇ ਟੇਢੇ ਨੇ, ਉਹਨਾਂ ਨੂੰ ਵਿਸਥਾਰ ਵਿੱਚ ਕਰਕੇ ਸਮਝਾ ਕੇ ਮੈਂ ਉਹਦੀ ਵੀਡੀਓ ਬਣਾਵਾਂਗਾ। ਤੇ ਕੁਛ ਜਿਹੜੀਆਂ ਜਿਆਮਿਤੀ ਹੈਗੀ ਹੈ, ਜਿਓਮੈਟਰੀ ਹੈਗੀ ਹੈ, ਰੇਖਾ ਗਣਿਤ ਹੈਗਾ, ਉਹਦੇ ਵਿੱਚ ਜਿਹੜੀਆਂ ਕੁਛ ਥਿਓਰਮਾਂ ਮਹੱਤਵਪੂਰਨ ਨੇ, ਉਹ ਚੱਕਰ ਦੀਆਂ ਜਾਂ ਹੋਰ ਜਿਹੜੀਆਂ ਵੀ ਹੈਗੀਆਂ ਨੇ ਤੁਹਾਡੇ ਸਿਲੇਬਸ ਦੇ ਹਿਸਾਬ ਨਾਲ, ਉਹਦੇ ਵੀਡੀਓ ਬਣਾਉਣ ਦਾ ਵੀ ਮੇਰਾ ਆਉਣ ਵਾਲੇ ਸਮੇਂ 'ਚ ਇਰਾਦਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।